ਕਿੰਨੀ ਸੋਹਣੀ ਹੈ। ਲਓ ਜੀ, ਸਾਡੇ ਨਾਲ ਹੋ ਗਿਆ ਹੈਗਾ ਪ੍ਰੈਂਕ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ, welcome back on our YouTube channel Australian Sidhu. ਅਸੀਂ ਦੋਵੇਂ ਮਾਮਾ ਧੀਆਂ ਹੋ ਚੁੱਕਾਂਗੇ ਰੈਡੀ, ਰੈਡੀ ਹੋ ਕੇ ਚੱਲੇ ਆਂਗੇ ਅੱਜ ਅਸੀਂ ਸਿਟੀ। ਤੁਹਾਨੂੰ ਕਰਾਵਾਂਗੇ ਸਿਟੀ ਦਾ ਟੂਰ, ਬਣੇ ਰਹੋ ਬਲੌਗ ਦੇ ਨਾਲ ਕੰਟੀਨਿਊ। ਤੇ ਚੱਲ ਰਹੀਆਂ ਨੇ ਸਰਦੀਆਂ, ਇਸ ਕਰਕੇ ਅਸੀਂ ਕੋਟੀ ਜੈਕਟ ਪਾਏ ਹੋਏ ਨੇਗੇ। ਮੈਨੂੰ ਲਾਸਟ ਟਾਈਮ ਕਿਸੇ ਨੇ ਕਿਹਾ ਸੀਗਾ, ਕਹਿੰਦੇ ਵੀ ਤੁਸੀਂ ਕੋਟੀਆਂ ਪਾਈ ਬੈਠੇ ਹੋ ਗਰਮੀਆਂ 'ਚ ਨਾ। ਸੋ ਅਸੀਂ ਗਰਮੀਆਂ 'ਚ ਨਹੀਂ ਹੈਗੇ, ਅਸੀਂ ਸਰਦੀ 'ਚ ਆ ਭਰਾਵਾ। ਤੇ ਸਾਡੇ ਹੈਗੀ ਇੱਥੇ ਸਰਦੀ, ਤਾਂ ਕਰਕੇ ਕੋਟ ਕੋਟੀਆਂ ਪਾਏ ਨੇਗੇ। ਇੱਧਰ ਦੇਖੋ ਪਵਿੱਤਰ, ਪਵਿੱਤਰ ਤੇ ਹੈਲੋ ਹੈਲੋ ਬੋਲੀ, ਹਾਈ ਹਾਈ। ਤੇ ਅੱਜ ਇਹਨੇ ਪਾਇਆ ਪਿੰਕ ਪਿੰਕ ਜੈਕਟ ਤੇ ਮੈਂ ਪਾ ਲਿਆ ਨੇ। ਰੈਡੀ ਕਰਿਆ ਪੁੱਤ ਤੈਨੂੰ ਮੰਮਾ ਨੇ, ਡਰੈਸ ਪਾਈ ਆ। ਓਕੇ, ਚਲਿਏ ਫਿਰ ਆਪਾਂ। ਕਿੱਥੇ ਜਾਏਂਗੇ? ਕਿੱਥੇ ਕਿੱਥੇ ਜਾਏਗਾ? ਖੋਲਾਂਗੇ ਗੇਟ, ਠੀਕ ਹੈ। ਚਲੋ ਜੀ, ਹੁਣ ਅਸੀਂ ਤਿਆਰ ਹੋ ਗਏ ਆਂਗੇ ਤੇ ਪਰਸ ਵਗੈਰਾ ਚੱਕ ਲਿਆ ਗਾ। ਸੌਰੀ, ਇਹਦੀ ਬੋਟਲ ਭੁੱਲ ਗਈ ਸੀ ਮੈਂ, ਬੋਟਲ ਪਾ ਲਵਾਂ। ਪੁੱਤ ਜੀ ਰੁਕ ਜਾ, ਇੱਥੇ ਮੇਰਾ ਵਿੱਚ ਹੱਥ ਨਹੀਂ ਪਾਉਣਾ ਨਾ, ਮੈਂ ਨੀਚੇ ਲੈ ਕੇ ਜਾਣਾ। ਸ਼ਰਾਰਤਾਂ ਨਾ ਕਰਿਆ ਕਰ। ਸਾਰਿਆਂ ਨੂੰ ਬਾਏ ਕਰ ਦੇ ਤੇਰੇ ਟੌਇਜ਼ ਨੂੰ। ਬਾਏ ਘੋੜੇ, ਸਾਰਿਆਂ ਨੂੰ ਬਾਏ ਕਰ ਦੋ। Bye everyone. ਇਹ ਸਾਰਿਆਂ ਨੂੰ ਬਾਏ ਕਰਕੇ ਜਾਂਦੀ ਹੁੰਦੀ ਆ, ਘੋੜੇ ਵਗੈਰਾ ਨੂੰ, ਜੋ ਵੀ ਇਹਦੇ ਟੌਇਜ਼ ਨੇ ਉਹਨਾਂ ਨੂੰ ਸਾਰਿਆਂ ਨੂੰ ਹੀ ਬਾਏ ਕਰਕੇ ਜਾਂਦਾ ਇਹ। ਬਾਏ ਕੋਲੇ। ਆ ਦੇਖੋ, ਇਦਾਂ ਦੀਆਂ ਹਰਕਤਾਂ ਕਰਦਾ ਹੁੰਦੀ, ਬਹੁਤ ਕਿਊਟ ਕਿਊਟ ਜੀ। ਚਲੋ ਜੀ ਚਲੋ, ਖੋਲੋ ਫਿਰ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂਗੇ ਸਟਾਪ ਤੇ, ਤੇ ਆਪਾਂ ਕਰ ਰਹੇ ਹਾਂਗੇ ਬੱਸ ਦੀ ਵੇਟ। ਬੱਸ ਦੀ ਵੇਟ ਕਾਹਲੀ ਚ ਮਤਲਬ ਅਸੀਂ ਭੱਜ ਆਏ ਘਰੋਂ। ਇਹਦੀ ਕੈਪ ਚੱਕਣੀ ਭੁੱਲ ਗਈ ਮੈਂ, ਚਲ ਕੋਈ ਗੱਲ ਨਹੀਂ। ਤੇ ਹਵਾ ਤਾਂ ਚੱਲ ਰਹੀ ਹੈ ਅੱਜ, ਪਰ ਫਿਰ ਵੀ ਚਲ ਵੈਸੇ ਤਾਂ ਗਰਮੀ ਹੈਗੀ। ਤੇ ਸਾਡਾ ਸਾਹ ਵੀ ਚੜਿਆ ਪਿਆ। ਮੈਨੂੰ ਸਾਹਮਣੇ ਬੱਸ ਦਿਖ ਗਈ, ਉਹ ਦੂਜੀ ਸਾਈਡ ਵਾਲੀ ਸੀਗੀ, ਤੇ ਮੈਂ ਕਿਹਾ ਵੀ ਜੇ ਰੁਕ ਗਈ ਤਾਂ ਇੱਧਰ ਦੀ ਚੜ੍ਹ ਜਾਂਗੇ, ਵੀ ਉੱਧਰੋਂ ਟਰੈਮ ਚੜ੍ਹ ਕੇ ਆ ਜਾਂਗੇ। ਬਟ ਹੁਣ ਅਸੀਂ ਦੇਖਦੇ ਆਂਗੇ ਵੀ ਆਊਗੀ ਕਿ ਨਾ। ਉਹ ਹੈਗੀ ਸੀਗੀ ਗੰਗਾਲਨ ਜਾਣ ਵਾਲੀ, ਬਟ ਅਸੀਂ ਜਾਣਾ ਸੀਗਾ ਡਿਕਸਨ। ਸਾਨੂੰ ਐਂ ਸੀ ਵੀ ਗੰਗਾਲਨ ਤੋਂ ਚੜ੍ਹ ਕੇ ਸਿੱਧਾ ਟਰੈਮ ਵਗ ਜਾਂਗੇ। ਚਲੋ ਹੁਣ ਸਾਨੂੰ ਇਹ ਹੈ ਵੀ ਇੱਧਰਲੀ ਆਊਗੀ, ਕਿਉਂਕਿ 2 ਮਿੰਟ 3 ਮਿੰਟ ਬਾਅਦ 'ਚ ਆਉਂਦੀ ਹੁੰਦੀ ਹੈਗੀ। ਸੋ ਦੇਖੋ, ਸਟਾਪ ਤੇ ਕੋਈ ਨਹੀਂ ਹੈਗਾ, ਅਸੀਂ ਇਕੱਲੇ ਆਂਗੇ। ਤੇ ਇੱਥੇ ਸਟਾਪ ਦੇ ਨਾਮ ਤੇ ਨਾ ਕਿਤੇ ਕਿਤੇ ਤਾਂ ਪਾਈ ਹੁੰਦੀ ਉਹ ਛੱਤ ਜੀ, ਤੇ ਵੈਸੇ ਇਹ ਨਾਰਮਲੀ ਜਿਹੜਾ ਹੈਗਾ ਆਹ ਡੰਡਾ ਜਿਹਾ ਹੀ ਲੱਗਿਆ ਹੁੰਦਾ ਹੈਗਾ, ਤੇ ਵੈਸੇ ਕੁਛ ਨਹੀਂ ਹੁੰਦਾ। ਦੇਖਦੇ ਆਂਗੇ ਵੀ ਬੱਸ ਆਉਂਦੀ ਹੈ ਕਿ ਨਾ। 2-3 ਮਿੰਟ ਹੀ ਵੇਟ ਕਰਾਂਗੇ, ਜੇ ਤਾਂ ਇੱਧਰਲੀ ਪਹਿਲਾਂ ਲੰਘ ਗਈ ਹੋਊ ਤਾਂ ਕੀ ਕਹਿਣਾ, ਨਹੀਂ ਫਿਰ 2-3 ਮਿੰਟ ਵੇਟ ਕਰਕੇ ਫਿਰ ਆਪਾਂ ਇੱਥੋਂ ਚੱਲ ਜਾਂਗੇ। ਸਾਹਮਣੇ ਜਿਹੜਾ ਹੈਗਾ ਟਰੈਮ ਸਟਾਪ ਹੈ, 15 ਮਿੰਟ ਤੁਰ ਕੇ, ਤੇ 2-3 ਮਿੰਟ ਹੀ ਵੇਟ ਕਰਾਂਗੇ ਆਪਾਂ।
ਤੇ ਬਸ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਿੱਧੇ ਸਿਟੀ ਜਾ ਕੇ ਮਿਲਦੇ ਹਾਂ, ਠੀਕ ਹੈ। ਦਿਖਾਉਂਦੇ ਹਾਂ ਸਿਟੀ ਦੇ ਵਿੱਚ ਅੱਜ ਦਾ ਰੌਣਕ ਮੇਲਾ। ਤੇ ਅੱਜ ਹੈਗਾ ਤਾਂ ਵੀਕਡੇ ਆ, ਦੇਖਦੇ ਕਿੰਨੀ ਕੁ ਭੀੜ ਹੋਊਗੀ, ਕਿੰਨੀ ਕੁ ਨਹੀਂ। ਬੱਸ ਆ ਗਈ ਹੈ ਦੇਖੋ ਆਪਣੀ ਸਾਹਮਣੇ, ਚਲੋ ਸ਼ੁਕਰ ਹੈ। ਹੁਣ ਆਪਾਂ ਇਹਦੇ ਵਿੱਚ ਚੜ੍ਹਦੇ ਹਾਂ ਜੀ। ਆਪਾਂ ਨੂੰ ਬੱਸ ਦੀ ਉਮੀਦ ਤਾਂ ਨਹੀਂ ਸੀ, ਬਟ ਆ ਗਈ, ਕਿਉਂਕਿ ਮੈਂ ਘਰੋਂ ਤਾਂ ਇਹੀ ਸੋਚ ਕੇ ਨਿਕਲੀ ਸੀਗੀ ਵੀ ਅੱਜ ਘੰਟੇ ਬਾਅਦ ਆਉਣੀ ਆ ਹਨਾ ਬੱਸ, ਕਿਉਂਕਿ ਘੰਟੇ ਬਾਅਦ ਵਾਲੇ ਟਾਈਮ ਦੀ ਸ਼ੋਅ ਕਰ ਰਿਹਾ ਸੀਗਾ, ਪਰ ਵੈਸੇ ਅੱਧੇ ਘੰਟੇ ਬਾਅਦ ਹੁੰਦੀ ਹੈਗੀ, ਕਿਉਂਕਿ ਉਹ 'ਤੇ ਸ਼ੋਅ ਨਹੀਂ ਸੀ ਕਰ ਰਿਹਾ। ਫਿਰ ਮੈਨੂੰ ਐਂ ਹੋ ਗਿਆ, ਮੈਂ ਕਿਹਾ ਆਪਾਂ 2-3 ਮਿੰਟ ਵੇਟ ਕਰਾਂਗੇ ਸਟੋਪ 'ਤੇ। ਇਹ ਹੈਗਾ ਰਸਤੇ ਦੇ ਵਿੱਚ ਸਟੋਪ ਜਿੱਥੋਂ ਅਸੀਂ ਬੱਸ ਚੜ੍ਹਦੇ ਹੁੰਦੇ ਹਾਂ। ਤੇ ਜਿਹੜਾ ਤੁਰ ਕੇ ਜਾਣ ਵਾਲਾ ਅੱਗੇ ਹੋਰ ਮਤਲਬ ਟਰੈਮ ਚੜ੍ਹਦੇ ਹਾਂ, ਉਹ ਇਸ ਤੋਂ 15 ਮਿੰਟ ਦੀ ਵਾਕ 'ਤੇ ਹੈ। ਤੇ ਫਿਰ ਸਾਨੂੰ ਬਟ ਮਿਲ ਗਈ। ਪਹਿਲਾਂ ਮੈਂ ਮੁੜਨ ਵੀ ਲੱਗੀ ਸੀਗੀ, ਮੈਂ ਮੁੜਦੀ ਤਾਂ ਸੀ ਕਿਉਂਕਿ ਪਵਿੱਤਰ ਦੇ ਬਿਸਕਿਟ ਭੁੱਲ ਆਈ। ਹੁਣ ਚਲੋ ਬਿਸਕਿਟ ਉੱਥੋਂ ਹੀ ਲੈ ਲਾਂਗੇ। ਤੇ ਫਾਈਨਲੀ ਆਪਾਂ ਨੂੰ ਬੱਸ ਮਿਲ ਗਈ, ਹੁਣ ਜ਼ਿਆਦਾ ਤੁਰਨਾ ਨਹੀਂ ਪਿਆ। ਸੋ ਬੱਸ ਦੇ ਵਿੱਚ ਹੈਗੇ ਹਾਂ ਅਸੀਂ ਇਕੱਲੇ, ਕੋਈ ਵੀ ਨਹੀਂ ਹੈਗਾ। ਮੈਂ ਕਿਹਾ ਚੱਲ ਸ਼ੂਟ ਕਰ ਲਈਏ। ਦੇਖੋ ਸਾਰੀ ਬੱਸ ਖਾਲੀ ਪਈ ਹੈਗੀ। ਲਓ ਜੀ, ਸਾਡੇ ਨਾਲ ਹੋ ਗਿਆ ਹੈਗਾ ਪ੍ਰੈਂਕ। ਤੇ ਪ੍ਰੈਂਕ ਇੱਦਾਂ ਹੋਇਆ ਵੀ ਅਸੀਂ ਨਾ, ਮੈਂ ਬੱਸ ਦੇ ਵਿੱਚ ਸਟੋਪ ਦੱਬਣਾ ਭੁੱਲ ਗਈ। ਇੱਥੇ ਸਟੋਪ ਦੱਬਣਾ ਪੈਂਦਾ ਨਾ ਵੀ ਜਿੱਥੇ ਵੀ ਆਪਾਂ ਨੂੰ ਉਤਰਨਾ, ਉਹ ਹੈਗਾ ਸੀ ਜਿੱਥੇ ਉਤਰਨਾ ਸੀ ਪਲੇਟਫਾਰਮ ਨੰਬਰ 1। ਮੈਂ 1 'ਤੇ ਤਾਂ ਪ੍ਰੈਸ ਨਹੀਂ ਕੀਤਾ, ਮੈਨੂੰ ਐਂ ਸੀ ਵੀ 1 ਹੈ ਜਿਹੜਾ ਉਹ ਲਾਸਟ ਹੀ ਹੁੰਦਾ ਵੀ ਆਪਣੇ ਆਪ ਬੱਸ ਉੱਥੇ ਰੁਕ ਤਾਂ ਜਾਣੀ ਓ ਹੈ, ਬਟ ਉਹ 1 ਹੈ ਜਿਹੜਾ ਲਾਸਟ ਨਹੀਂ ਸੀ, ਇਹਨਾਂ ਦਾ ਲਾਸਟ ਉਸ ਤੋਂ ਵੀ ਅੱਗੇ ਸੀਗਾ। ਸੋ ਇਸ ਕਰਕੇ ਸਾਨੂੰ ਜਿੰਨਾ ਕੁ ਅਸੀਂ ਤੁਰਨਾ ਉੱਥੋਂ ਬਚਾਇਆ ਸੀ ਘਰ ਦੇ ਕੋਲੋਂ, ਓਨਾ ਕੁ ਸਾਨੂੰ ਇੱਥੇ ਤੁਰਨਾ ਪਊਗਾ। ਤੇ ਚਲੋ ਕੋਈ ਗੱਲ ਨਹੀਂ, ਹੁਣ ਦੂਜੇ ਸਟੋਪ 'ਤੇ ਉਤਰ ਗਏ ਤੇ ਆਪਾਂ ਜਿਹੜਾ ਗਾ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆਂਗੇ। ਪਰ ਇਹਦਾ ਵੀ ਆਪਾਂ ਨੇ ਇੱਕ ਹੱਲ ਲੱਭਿਆ ਹੈਗਾ, ਸ਼ਾਰਟਕਟ ਰਸਤਾ ਲੱਭਿਆ। ਦੇਖਾਂਗੇ ਸ਼ਾਰਟਕਟ ਕਿੰਨੀ ਕੁ ਜਲਦੀ ਪਹੁੰਚਾ ਦੂਗਾ ਆਪਾਂ ਨੂੰ। ਤੇ ਸ਼ਾਰਟਕਟ ਪੰਜਾਬੀ ਤੁਹਾਨੂੰ ਪਤਾ ਹੀ ਆ, ਲੱਭ ਲੈਂਦੇ ਨੇਗੇ। ਚਲੋ ਜੀ, ਹੁਣ ਆਪਾਂ ਉੱਥੇ ਪਹੁੰਚਦੇ ਆਂਗੇ। ਚਲੋ ਜੀ, ਆਪਣਾ ਸ਼ਾਰਟਕਟ ਨੇ ਕਰਿਆ ਕੰਮ। ਲਓ ਜੀ, ਫਾਈਨਲੀ ਗਾਇਜ਼ ਆਪਾਂ ਜਿਹੜਾ ਸ਼ਾਰਟਕਟ ਲਿਆ ਸੀ ਬਹੁਤ ਜ਼ਿਆਦਾ ਸਹੀ ਰਿਹਾ ਹਨਾ, ਤੇ ਕਾਫੀ ਜ਼ਿਆਦਾ ਰਸਤੇ ਦਾ ਫਰਕ ਪੈ ਗਿਆ। ਨਹੀਂ ਜੇ ਉੱਪਰ ਦੀ ਜਾਂਦੇ ਜਿੱਧਰ ਦੀ ਬੱਸ ਲੈ ਕੇ ਗਈ ਹੈ ਮੇਨ ਰੋਡ ਤੋਂ, ਬਹੁਤ ਜ਼ਿਆਦਾ ਦੂਰ ਪੈ ਜਾਣਾ ਸੀਗਾ ਤੇ ਕਾਫੀ ਜ਼ਿਆਦਾ ਫਰਕ ਪਿਆ ਉਸ ਸ਼ਾਰਟਕਟ ਨਾਲ। ਚਲੋ ਜੀ, ਫਾਈਨਲੀ ਆਪਾਂ ਹੁਣ ਟਰੈਮ ਚੜ੍ਹਦੇ ਆਂਗੇ, ਕਿਉਂਕਿ ਇਹ ਪ੍ਰੈਂਕ ਤਾਂ ਸਾਡੇ ਨਾਲ ਰਸਤੇ 'ਚ ਹੀ ਹੋ ਗਿਆ ਸੀ। ਸਿਟੀ ਜਾ ਕੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਸਿਟੀ ਅੱਗੇ, ਠੀਕ ਹੈ। ਲਓ ਜੀ, ਆਪਾਂ ਪਹੁੰਚ ਗਏ ਆਂਗੇ ਸਿਟੀ। ਸਿਟੀ ਟੋਟਲੀ ਹੋਇਆ ਪਿਆ ਚੇਂਜ, ਕਿਉਂਕਿ ਇੱਥੇ ਕਾਫੀ ਚੀਜ਼ਾਂ ਨਵੀਆਂ ਬਣ ਰਹੀਆਂ ਨੇ ਹਨਾ। ਕਿਉਂਕਿ ਮੈਨੂੰ ਆਈ ਨੂੰ ਹੋ ਗਏ ਘੱਟੋ ਘੱਟ 4-5 ਮੰਥ, ਮੈਂ ਸਿਟੀ ਨਹੀਂ ਸੀ ਆਈ। ਹਮੇਸ਼ਾ ਜਿਹੜਾ ਸਾਡੇ ਨੇੜੇ ਵਾਲਾ ਮੈਂ ਉੱਥੇ ਚਲੀ ਜਾਂਦੀ ਸੀਗੀ ਹੈ ਨਾ ਸ਼ੋਪਿੰਗ ਕਰਨ ਦੇ ਲਈ। ਸੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਿਟੀ, ਤੇ ਉਸ ਤੋਂ ਪਹਿਲਾਂ ਮਨੂ ਦਾ ਫੋਨ ਆ ਰਿਹਾ, ਆਪਾਂ ਮਨੂ ਨਾਲ ਗੱਲ ਕਰ ਲਈਏ ਤੇ ਉਸ ਤੋਂ ਬਾਅਦ ਜਿਹੜਾ ਗਾ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ ਸਿਟੀ ਆਪਣੀ ਆ, ਇੱਧਰ ਕੁਛ ਸਾਹਮਣੇ ਬਣ ਰਿਹਾ ਹੈਗਾ ਨਵਾਂ।
ਹਾਂਜੀ, ਆਪਾਂ ਮਨੂ ਨੂੰ ਮਿਲ ਲਏ ਕਿਉਂਕਿ ਉਹਨਾਂ ਤੋਂ ਅਸੀਂ ਬਿਸਕਿਟ ਫੜਨੇ ਸੀਗੇ, ਅਸੀਂ ਘਰੇ ਭੁੱਲ ਆਏ ਸੀ ਨਾ, ਸੋ ਬਿਸਕਿਟ ਆਪਾਂ ਉਹਨਾਂ ਤੋਂ ਫੜ ਲਏ ਨੇਗੇ। ਉਹ ਇੱਥੇ ਕਰ ਰਹੇ ਸੀਗੇ ਕੰਮ। ਸੋ ਆਪਾਂ ਹੁਣ ਚੱਲਦੇ ਆਂਗੇ ਆਪਦੀ ਰਾਈਡ ਤੇ, ਜਿੱਧਰ ਘੁੰਮਣਾ ਹੈ ਆਪਾਂ, ਤੇ ਨਾਲੇ ਆਪਾਂ ਖੁਦ ਘੁੰਮਾਂਗੇ, ਨਾਲੇ ਤੁਹਾਨੂੰ ਘੁਮਾਵਾਂਗੇ। ਚਲੋ ਜੀ, ਫਿਰ ਆਪਣਾ ਕਰਦੇ ਹਾਂ ਟੂਰ ਸਟਾਰਟ। ਲਓ ਜੀ, ਇੱਥੇ ਸਾਰੇ ਕਿਤੇ ਕੰਸਟਰਕਸ਼ਨ ਦਾ ਕੰਮ ਆਲਮੋਸਟ ਚੱਲ ਰਿਹਾ ਹੈਗਾ ਤੇ ਕਿਤੇ ਹਾਂਜੀ।
ਪਵਿੱਤਰ ਬੋਲੀ ਜਾਂਦੀ ਆ ਪਾਪਾ ਪਾਪਾ, ਕਿਉਂਕਿ ਸਾਹਮਣੇ ਮਨਪ੍ਰੀਤ ਆਉਂਦੇ ਦਿਸ ਗਏ ਉਹਨੂੰ।
ਜੀ, ਅੱਜ ਆਪਣੇ ਨਾਲ ਧੋਖਾ ਤੇ ਧੋਖਾ ਹੋਈ ਜਾਂਦਾ ਹੈਗਾ। ਇੱਥੇ ਜਦੋਂ ਅਸੀਂ ਆਏ ਹੁਣ ਸਿਟੀ 'ਚ, ਮਨੂ ਕਹਿੰਦੇ ਸਾਨੂੰ ਮੈਨੂੰ ਆਰਡਰ ਚੱਕ ਕੇ ਦੇ ਜਾਓ, ਤੇ ਆਪਾਂ ਜਦੋਂ ਆਰਡਰ ਚੱਕਣ ਗਏ ਉੱਥੇ ਬਹੁਤ ਜ਼ਿਆਦਾ ਭੀੜ ਸੀਗੀ। ਪਵਿੱਤਰ ਰੋਣ ਲੱਗ ਗਈ, ਕਹਿੰਦੀ ਮੈਨੂੰ ਨੀਚੇ ਤਾਰੋ, ਮੈਂ ਡਾਂਸ ਕਰਨਾ, ਕਿਉਂਕਿ ਮਿਊਜ਼ਿਕ ਲੱਗਿਆ ਹੋਇਆ ਸੀ। ਜੇ ਮੈਂ ਇਹਨੂੰ ਨੀਚੇ ਤਾਰਦੀ ਤਾਂ ਇਹ ਦੁਬਾਰਾ ਜਿਹੜੀ ਫਿਰ ਰੋਣ ਲੱਗ ਗਈ, ਕਿਉਂਕਿ ਮੈਨੂੰ ਐਂ ਸੀਗਾ ਵੀ ਹੁਣ ਮੈਨੂੰ ਖੁੱਲ੍ਹੇ ਰੱਖ, ਮੈਨੂੰ ਇਹਦੇ 'ਚ ਪ੍ਰੈਮ 'ਚ ਨਾ ਬੰਨ੍ਹ। ਆਰਡਰ ਚੱਕ ਕੇ ਆਪਾਂ ਦੇ ਆਏ। ਅੱਜ ਆਪਣੇ ਨਾਲ ਪ੍ਰੈਂਕ ਤੇ ਪ੍ਰੈਂਕ ਹੀ ਹੋ ਰਹੇ ਨੇਗੇ। ਆਏ ਆਪਾਂ ਘੁੰਮਣ ਦੇ ਮੋਟਿਵ ਨਾਲ ਸੀਗੇ, ਪਤਾ ਨਹੀਂ ਕੀ ਹੋਈ ਜਾਂਦਾ, ਕਦੇ ਕੁਛ ਹੋ ਜਾਂਦਾ, ਕਦੇ ਕੁਛ। ਤੇ ਚਲੋ ਫਿਰ ਹੁਣ ਕਰਦੇ ਹਾਂ ਆਪਣੀ ਜਰਨੀ ਸਟਾਰਟ, ਜੇ ਪੂਰੀ ਹੋਊਗੀ।
ਜੀ, ਹੁਣ ਆਪਾਂ ਲੱਗੇਂਗੇ ਉੱਪਰ ਜਾਣ। ਪਹਿਲਾਂ ਸੀਗੇ ਉੱਥੋਂ ਸਟੇਅਰ ਸੀਗੇ, ਫਿਰ ਅੱਗੇ ਜਾ ਕੇ ਕਾਫੀ ਆਉਣਾ ਪਿਆ ਸਾਨੂੰ, ਤੇ ਉਹਦੇ ਲਈ ਸਾਨੂੰ ਇਹ ਵਾਲੀਆਂ ਲੱਭਣੀਆਂ ਪਈਆਂ ਕਿਉਂਕਿ ਸਟੇਅਰਸ ਤੋਂ ਉੱਪਰ ਨਹੀਂ ਸੀ ਜਾ ਸਕਦੇ।
ਲਓ ਜੀ, ਫਾਈਨਲੀ ਆਪਾਂ ਆ ਗਏ ਉੱਪਰ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਰੋਵੀਸਾ, ਫਿਰ ਆਪਾਂ ਜਾਵਾਂਗੇ ਸੇਫੋਰਾ। ਸੇਫੋਰਾ ਹੈਗਾ ਸਾਹਮਣੇ ਤੇ ਇੱਧਰ ਹੈਗਾ ਸਫੋਰਾ, ਕਿਉਂਕਿ ਮੈਨੇ ਨਾ ਕੁਝ ਮੇਕਅਪ ਦੇ ਲਈ ਦੇਖਣਾ ਸੀਗਾ। ਮੈਨੂੰ ਇਹ ਸੀਗਾ ਵੀ ਆਪਾਂ ਦੇਖ ਲਈਏ, ਪਸੰਦ ਆਇਆ ਤਾਂ ਲੈ ਲਾਂਗੇ। ਪਹਿਲਾਂ ਆਪਾਂ ਚੱਲਦੇ ਹਾਂ ਲਵੀਸਾ, ਜਵੈਲਰੀ ਵਗੈਰਾ ਦੇਖ ਦਿਆਂਗੇ, ਨਾਲੇ ਤੁਹਾਨੂੰ ਘੁਮਾਵਾਂਗੇ ਜੇ ਉੱਥੇ ਅੰਦਰ ਬਣਾਉਣ ਦਿੱਤੀ ਵੀਡੀਓ, ਕਿਉਂਕਿ ਅੰਦਰ ਵੈਸੇ ਬਣਾਉਣ ਨਹੀਂ ਨਾ ਦਿੰਦੇ। ਚਲੋ ਫਿਰ। ਹਾਂਜੀ, ਪਵਿੱਤਰ ਨੇ ਤਾਂ ਗਾਹ ਪਾ ਰੱਖਿਆ ਉੱਥੇ। ਪਵਿੱਤਰ ਦੇ ਉਹਦੇ ਚ ਲਿਫਟ ਦੇ ਵਿੱਚ ਸਾਨੂੰ ਉਤਰਿਆ ਹੀ ਮਸਾ ਗਿਆ।
ਲਓ ਜੀ, ਤੁਹਾਨੂੰ ਦਿਖਾ ਦਈਏ ਆਪਾਂ ਜਵੈਲਰੀ ਹੀ ਜਵੈਲਰੀ।
ਲਓ ਜੀ, ਗੱਡੀ 'ਚ ਬੈਠ ਕੇ ਆਪਾਂ ਸਿਟੀ ਘੁਮਾ ਦਿੰਦੇ ਹਾਂ। ਸਿਟੀ ਘੁਮਾਉਂਦੇ ਘੁਮਾਉਂਦੇ ਸਾਡੇ ਨਾਲ ਇੰਨੇ ਪ੍ਰੈਂਕ ਹੋ ਗਏ।
ਇਹ ਸਿਟੀ ਕਹਿੰਦੇ, ਸਿਟੀ ਹੈ ਜੀ ਸਿਟੀ। ਪਹਿਰਾ ਹੋਇਆ ਪਿਆ ਤੇ ਧੁੱਪ ਨੇ ਵੀ ਆਪਣੀ ਰੜਕ ਕੱਢੀ ਪਈ।
ਅੱਜ ਤੁਸੀਂ ਆਪਣਾ ਕੰਮ ਕਰਾ ਕੇ ਦੇਖ ਲਾ, ਆਪਣਾ ਕੰਮ ਕੱਢ ਗਏ ਸਾਡੇ ਤੇ, ਅਸੀਂ ਇੰਨਾ ਹੋਰ ਘੁੰਮ ਲੈਂਦੇ।
ਹੋਰ। ਬਲ ਮੈਂ ਲੇਟ ਹੀ ਹੋਇਆ।
ਆਪਾਂ ਆਹ ਲੈ ਆਏ।
ਮੈਂ ਤਾਂ ਤੈਨੂੰ ਤਾਂ ਕਰਾਇਆ ਵੀ ਤੈਨੂੰ ਪਤਾ ਲੱਗੇ ਵੀ ਕਿਵੇਂ ਚੱਕ ਤਾਂ ਮੈਂ ਗੱਡੀ ਤੇ ਮੈਂ ਲਾ ਰੱਖੀ ਸੀ।
ਹਾਂ, ਅੱਛਾ, ਮੈਨੂੰ ਫੀਲ ਕਰਾਉਣਾ ਤੇ ਵੀ ਕਿਵੇਂ ਉੱਭਰ ਹੁੰਦੀ ਆ।
ਮੈਂ ਹਾਂ।
ਮੈਂ 20 ਵਾਰੀ ਤੇ ਕਰੀ ਆ, ਮੈਂ ਤਾਂ ਪਰਫੈਕਟ ਹਾਂ, ਪੂਰਾ ਐਕਸਪਰਟ ਆ। ਨਹੀਂ, ਫਿਰ ਪਵਿੱਤਰ ਕਰਕੇ ਔਖਾ ਹੋ ਜਾਂਦਾ, ਉਦਾਂ ਤਾਂ ਕੀ ਆ। ਹੁਣ ਮੈਂ ਪਹਿਲਾਂ ਚੱਕ ਕੇ ਲਿਆਉਂਦੀ ਹੁੰਦੀ ਸੀ। ਕਦੋਂ ਦੀ ਗੱਲ ਹੋ ਗਈ?
ਹੱਲੇ ਮਿਲੇ ਦੀ।
ਹੱਲੇ ਵੇਲੇ ਦੀ?
ਜਦੋਂ ਆਏ ਤੇ
ਹੱਲੇ ਵਾਲੇ ਪਏ।
ਸਟਾਰਟਿੰਗ ਦੀ ਗੱਲ ਹੈ ਨਾ।
ਹਾਂਜੀ ਪੁੱਤ, ਹੁਣ ਤੈਨੂੰ ਦੁੱਧੂ ਯਾਦ ਆ ਗਿਆ। ਲਓ ਜੀ, ਦੁੱਧੂ ਪੀਓ ਤੁਸੀਂ। ਕਦੇ ਦੁੱਧੂ ਯਾਦ ਆਉਂਦਾ, ਕਦੇ ਵਿੱਛ ਯਾਦ ਆਉਂਦੀ ਹੈ, ਬਸ ਕਦੇ ਪਾਪਾ ਯਾਦ ਆ ਜਾਂਦਾ ਇਹਦਾ।
ਪਾਪਾ ਜ਼ਿਆਦਾ ਹੁੰਦਾ, ਮੰਮਾ ਜ਼ਿਆਦਾ ਨਹੀਂ ਆਉਂਦਾ।
ਮੰਮਾ ਦਾ ਤਾਂ ਨਾਂ ਹੈ, ਮੰਮਾ ਦਾ ਤਾਂ ਕੀ ਯਾਦ ਕਰਨਾ। ਪੁੱਤ ਜੀ, ਦੁੱਧੂ ਪੀਓ, ਪੀਓ ਦੁੱਧੂ ਹੁਣ।
ਘੁੰਮ ਮੈਂ ਘੁਮਾਤਾ ਤੈਨੂੰ ਕਹਿੰਦਾ।
ਆ ਗੱਡੀ 'ਚ ਬਿਠਾ ਕੇ ਗੇੜਾ ਦਵਾ ਦਿਓ, ਘੁਮਾਤਾ।
ਕੱਲ ਤਾਂ ਸੁਣੀ ਜਾਂਦੀ ਤੇ ਰਣਜੀਤ ਬਾਬੇ ਦਾ ਗਾਣਾ। ਮੈਂ ਚੱਕ ਤੇ ਤੈਨੂੰ ਸਿਟੀ ਘੁਮਾਈ ਆਉਂਗਾ।
ਹੁਣੇ ਆਰਡਰ ਕਿੱਥੋਂ ਦੇਣਾ?
ਇਹ ਯਾਰ ਯੂਨੀਵਰਸਿਟੀ ਜਾ ਰਿਹਾ ਜਿੱਥੇ ਕਲਾਸ ਲੱਗਦੀ ਮੇਰੀ।
ਓਕੇ ਓਕੇ ਓਕੇ, ਸੱਚ ਹਾਂ, ਤੁਸੀਂ ਮਾਸਟਰ ਕਰ ਰਹੇ ਹੋ।
ਕਾਹਦੀ ਕਰ ਰਿਹਾ ਪਤਾ ਤੈਨੂੰ?
ਕਾਹਦੀ ਕਰ ਰਹੇ ਹੋ ਮੈਨੂੰ ਪਤਾ ਨਹੀਂ, ਅਨਨੋਨ ਸਬਜੈਕਟ ਦੀ ਕਰ ਰਹੇ ਹੋ, ਹਨਾ?
ਹੁਣ ਉੱਥੇ ਗੋਰੀਆਂ ਖੜੀਆਂ ਹੋਣਗੀਆਂ, ਉਹਦੀ ਗਾਣਾ ਗਾਉਣਗੀਆਂ, ਕਹਿੰਦਾ ਆ ਗਈਆਂ ਕਲਾਸਮੇਟ ਮੇਰੀ, ਇਹ ਆਪਣੀ ਫਰੈਂਡ ਆ ਉਹ ਤੋਂ।
ਚੱਲ ਦੇਖ।
ਕਿਆ ਚੱਲਣਾ ਵਿਖਾਰਦੀ ਜਿੱਥੇ ਉਹ ਜਾਂਦੇ ਕੱਲੀ ਦੇ ਭਾਵੇਂ ਗੋਲੀ ਮਾਰਦੀ, ਆਏ ਕੱਲੀ ਦੇ ਭਾਵੇਂ ਗੋਲੀ ਮਾਰ।
ਲਓ ਜੀ, ਹੁਣ ਆਪਾਂ ਆ ਗਏ ਇੱਧਰ ਤੇ ਮਨੂ ਦੀ ਕਰ ਰਹੇ ਹਾਂਗੇ ਵੇਟ। ਮਨੂ ਵੀ ਆ ਗਏ। ਫਾਈਨਲੀ ਹੁਣ ਆਪਾਂ ਜਿਸ ਕੰਮ ਦੇ ਲਈ ਆਏ ਆ ਉੱਥੇ ਚੱਲਦੇ ਆਂਗੇ। ਕਰੋ ਜੀ ਚੈੱਕ ਸਿਟੀ ਦਾ ਵਿਊ।
ਯਾਰ ਖੁੱਲ ਕੇ ਬੋਲਦਾ ਨਹੀਂ ਦਿਖਾ ਜਾਂਦਾ, ਚੁੱਪ ਜਿਹਾ ਰਹਿੰਦਾ। ਆ ਤੁਰ ਕੇ ਨਾ ਆ ਦੇਖ ਲੈ, ਇੱਧਰ ਦੇਖ ਲੈ, ਆ ਫੋਟੋ ਆ, ਫੋਟੋ ਦੇ ਦੋ।
ਲਓ ਜੀ, ਆਪਾਂ ਫਿਰ ਬਸ ਹੁਣ ਘੁੰਮਦੇ ਹੀ ਫਿਰਦੇ ਆਂਗੇ। ਪਵਿੱਤਰ ਮੈਂ ਉਹਦੇ ਪਾਪਾ ਨੂੰ ਫੜਾਤੀ, ਮੈਂ ਕਿਹਾ ਚੱਲ। ਘੁੰਮਣ ਦੇ ਨਾਲ ਨਾਲ ਆਪਾਂ ਕਰ ਰਹੇ ਆਂਗੇ ਕੰਮ। ਮਨੂ ਕਹਿੰਦੇ ਫੇਰ ਆਰਡਰ ਲੈ ਕੇ ਆ।
ਵਾਹ ਗਾਣਾ।
ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਸੋਹਣੀ ਐਂਟੀਕ ਬਿਲਡਿੰਗ ਚਰਚ ਹੈਗੀ। ਤੇ ਮੈਂ ਨਾ ਗੱਡੀ 'ਚੋਂ ਸਪੈਸ਼ਲ ਉਤਰ ਕੇ ਆਈ ਹਾਂ, ਮੈਂ ਕਿਹਾ ਵੀ ਮੈਂ ਸ਼ੂਟ ਕਰਨਾ, ਮੈਂ ਮਨੂ ਨੂੰ ਕਿਹਾ। ਇਧਰੋਂ ਛਾਂ ਜਿਹੀ ਆ ਰਹੀ ਹੈ।
ਲਓ ਜੀ, ਆਪਾਂ ਰੋਡ ਕ੍ਰਾਸ ਕਰ ਲਿਆ ਭੱਜ ਕੇ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ, ਸੋਹਣੀ ਲੱਗਦੀ ਹੈ ਨਾ ਬਿਲਡਿੰਗ। ਉੱਪਰ ਇਹਨਾਂ ਦੇ ਵੀ ਵੈਲ ਲੱਗੀ ਹੁੰਦੀ ਆ ਬਈ, ਵਿੱਚ ਤਾਂ ਆਪਾਂ ਨਹੀਂ ਜਾ ਸਕਦੇ ਹਨਾ। I think so ਬੰਦ ਹੈ, ਇਹਨਾਂ ਦਾ ਸਪੈਸੀਫਿਕ ਟਾਈਮ ਹੁੰਦਾ ਹੈਗਾ ਕੋਈ। ਦੇਖੋ ਕਿੰਨੀ ਸੋਹਣੀ ਹੈ। ਬਾਕੀ ਨਾ ਮਨੂ ਮੈਨੂੰ ਅਲਾਉ ਨਹੀਂ ਕਰਦੇ ਇਹਦੇ ਵਿੱਚ ਜਾਣਾ। ਮੈਨੂੰ ਐਂ ਹੁੰਦਾ ਵੀ ਹਰੇਕ ਚੀਜ਼ ਐਕਸਪੀਰੀਅੰਸ ਤਾਂ ਕਰਨੀ ਚਾਹੀਦੀ ਹੈ ਨਾ ਬੰਦੇ ਨੂੰ, ਵੀ ਕਿਹੋ ਜਿਹਾ ਵੀ ਆਪਾਂ ਕਿਹੜਾ ਇਹਨਾਂ ਨੂੰ ਮਤਲਬ ਈਸਾਈ ਧਰਮ ਨੂੰ ਐਕਸੈਪਟ ਕਰ ਰਹੇ ਹਾਂ। ਬਟ ਹਾਂ, ਦੇਖਣਾ ਚਾਹੀਦਾ ਵੀ ਕੀ ਹੈ, ਕਿਉਂਕਿ ਇਹ ਲੋਕ ਵੀ ਤਾਂ ਆਪਣੇ ਗੁਰੂ ਘਰ ਜਾਂਦੇ ਨੇ ਨਾ। ਕਦੇ ਟਾਈਮ ਮਿਲਿਆ ਤਾਂ ਆਪਾਂ ਜਾ ਕੇ ਜ਼ਰੂਰ ਦੇਖਾਂਗੇ ਵੀ ਇਹ ਵਿੱਚ ਪ੍ਰੇਅਰ ਕਿੱਦਾਂ ਕਰਦੇ ਨੇਗੇ ਜਾਂ ਕੀ ਹੁੰਦਾ ਹੈਗਾ। ਚੇਅਰਸ ਵਗੈਰਾ ਅੰਦਰ ਲੱਗੀਆਂ ਹੋਈਆਂ ਨੇ ਦੇਖੋ। ਇੱਕ ਦਿਨ ਮੈਂ ਚਰਚ ਦੇ ਅੰਦਰ ਵੀ ਜਾ ਕੇ ਦੇਖਣਾ ਵੀ ਇਹ ਪ੍ਰੇਅਰ ਕਿਵੇਂ ਕਰਦੇ ਨੇ,
ਠੀਕ ਆ ਜੀ।
ਦੇਖਣਾ ਹੈ।
ਹੋਰ ਕੁਛ?
ਬਸ ਇਹੀ ਦੇਖਣਾ ਹੈਗਾ ਵੀ ਉਹਨਾਂ ਦੀ ਪ੍ਰੇਅਰ ਕਿਵੇਂ ਹੁੰਦੀ ਹੈ। ਸੁਣਿਆ ਕਿਉਂਕਿ ਦੇਖ, ਜਦੋਂ ਆਪਾਂ ਮੂਵੀ ਵਗੈਰਾ 'ਚ ਦੇਖਦੇ ਹਾਂ, ਉਹ 'ਚ ਕੀ ਹੁੰਦਾ ਹੈਗਾ ਵੀ ਇਹਨਾਂ ਦੇ ਸੇਮ ਡਰੈਸ ਪਾਈ ਹੁੰਦੀ ਆ ਹਨਾ, ਤੇ ਇਹ ਬਿਲਕੁਲ ਸਾਇਲੈਂਟ ਹੁੰਦੇ ਨੇ, ਕੋਈ ਇੱਕ ਦੂਜੇ ਨਾਲ ਗੱਲਾਂ ਨਹੀਂ ਕਰ ਰਿਹਾ ਹੁੰਦਾ। ਇਹ ਆਪਣੇ ਹੈਂ
ਉਹ ਹੀ ਹੁੰਦਾ ਹੋਊਗਾ, ਹੋਰ ਕੀ ਹੁੰਦਾ ਹੋਊਗਾ।
ਨਹੀਂ ਅਲੱਗ ਤਾਂ ਇਹ ਚੀਜ਼ ਹੈ ਨਾ, ਕਹਿੰਦੇ ਵੀ ਇਹ ਲੋਕ ਜਮਾਂ ਹੀ ਮਤਲਬ ਆਪਦੇ ਉਸ 'ਚ ਹੀ ਧਿਆਨ ਹੁੰਦੇ ਨੇ ਨਾ, ਕੱਲੀ ਕੱਲੀ ਫੋਟੋ ਅੱਗੇ ਮੱਥਾ ਟੇਕਦੇ ਨੇ। ਕਹਿੰਦੇ ਇਹ ਜੋ ਵੀ ਇਹਨਾਂ ਦਾ ਹੈਗਾ ਕੁਛ ਵੀ ਲਾਈਕ ਹਨਾ ਬਾਬਾ, ਤੇ ਉਹਨੂੰ ਇਹ ਕੱਲੀ ਕੱਲੀ ਫੋਟੋ ਨੂੰ ਮੱਥਾ ਟੇਕਦੇ ਨੇ। ਉਹ ਚੀਜ਼ ਮੈਂ ਅੰਦਰੋਂ ਦੇਖਣੀ ਹੈ। ਹੈਂ, ਦੁੱਧ ਪੀਣਾ ਪੁੱਤ
ਬਾਅਦ ਚ ਪਹਿਲਾਂ ਕੋਈ
ਦੇਤਾ, ਹੁਣ ਇਹਨੂੰ ਵਿੱਚ ਵੀ ਚਾਹੀਦੇ ਨੇ।
ਹਾਂਜੀ, ਅਸੀਂ ਆ ਗਏ ਘਰੇ, ਘੁੰਮ ਘਾਮ ਕੇ ਬਹੁਤ ਜ਼ਿਆਦਾ ਥੱਕ ਗਏ ਸੀਗੇ, ਆ ਕੇ ਰੋਟੀ ਰੂਟੀ ਖਾਧੀ ਹਨਾ। ਤੇ ਇਹ ਸ਼ਰਾਰਤੀ ਬੱਚਾ ਨਾ ਇੰਨੀਆਂ ਸ਼ਰਾਰਤਾਂ ਕਰਦਾ, ਹੁਣ ਜਿੰਨੀਆਂ ਵੀ ਕਹਿ ਦੋ ਇਹ ਉੱਥੇ ਵੀ ਸ਼ਰਾਰਤਾਂ ਕਰੀ ਗਿਆ। ਤੇ ਨੈਕਸਟ ਵਲੌਗ ਕਿਹਦੇ ਤੇ ਹੋਵੇ ਉਹ ਵੀ ਜ਼ਰੂਰ ਦੱਸਿਓ, ਤੁਸੀਂ ਸਾਨੂੰ ਸੁਜੈਸਟ ਕਰ ਦਿਓ ਹਨਾ ਵੀ ਤੁਸੀਂ ਨੈਕਸਟ ਵਲੌਗ ਕਾਹਦੇ ਤੇ ਦੇਖਣਾ ਚਾਹੁੰਦੇ ਹੋ, ਕੁਕਿੰਗ ਰਿਲੇਟਡ ਜਾਂ ਬਾਹਰ ਅਸੀਂ ਕਿਤੇ ਜਾਈਏ ਘੁੰਮਣ ਹਨਾ, ਜਿਵੇਂ ਦਾ ਵੀ ਤੁਹਾਨੂੰ ਚਾਹੀਦਾ ਹੈਗਾ ਉਹ ਦੱਸ ਦਿਓ ਕਮੈਂਟਾਂ ਦੇ ਵਿੱਚ, ਪਲੀਜ਼ ਜ਼ਰੂਰ ਦੱਸਿਓ ਕਿ ਨੈਕਸਟ ਵਲੌਗ ਕਾਹਦੇ ਤੇ ਆਵੇ। ਤੇ ਜਿਵੇਂ ਤੁਸੀਂ ਆਪਾਂ ਨੇ ਸੁਜੈਸ਼ਨ ਵਲੌਗ ਹੀ ਬਣਾਉਣੇ ਨੇਗੇ ਹਨਾ, ਜਿਵੇਂ ਤੁਸੀਂ ਕਿਹਾ ਕਰੋਗੇ ਵੀ ਸਾਨੂੰ ਇਹ ਚੀਜ਼ ਚਾਹੀਦਾ ਉਹੀ ਬਣਾਇਆ ਕਰਾਂਗੇ। ਓਏ ਆਹ ਦੇਖੋ, ਇਹ ਐਂ ਸ਼ਰਾਰਤਾਂ ਕਰਦਾ, ਹੁਣ ਇਹ ਗਿਰਨ ਤੋਂ ਜਮਾ ਨਹੀਂ ਡਰਦਾ ਜਮਾ ਵੀ। ਤੇ ਮੈਨੂੰ ਹੁਣੀ ਹੁਣੀ ਫੋਨ ਆਇਆ ਫਰੈਂਡ ਸਰਕਲ ਚੋਂ, ਕਹਿੰਦੇ ਵੀ ਅਸੀਂ ਪਵਿੱਤਰ ਨੂੰ ਮਿਲਣ ਆਉਣਾ, ਕਾਫੀ ਟਾਈਮ ਹੋ ਗਿਆ ਅਸੀਂ ਦੇਖੀ ਨਹੀਂ। ਮੈਂ ਕਿਹਾ ਦੇਖ ਲਓ ਇਹਨੂੰ, ਇਹ ਸ਼ਰਾਰਤੀ ਪੁੱਤ ਨੂੰ ਦੇਖਣ ਆਉਣਗੇ ਉਹ। ਤੇ ਮੈਂ ਕਿਹਾ ਵੀ ਚੱਲ ਹੁਣ ਰੋਟੀ ਰੂਟੀ ਬਣਾ ਲਈਏ ਉਹਨਾਂ ਦੇ ਲਈ। ਸ਼ਰਾਰਤੀ ਤੈਨੂੰ ਮਿਲਣ ਆਉਣਗੇ ਉਹ, ਤਾਚੀ ਤਾਚੂ ਕੌਣ ਕੌਣ ਆਉਣਗੇ? ਹਾਂ, ਚਾਚੀਆਂ ਚਾਚੂ, ਹੋਰ ਕੌਣ ਆਉਣਗੇ? ਬਸ।
ਕਿਹਨੂੰ ਮਿਲਣ ਆਉਣਗੇ ਉਹ? ਕਿਹਨੂੰ ਮਿਲਣ ਆਉਣਗੇ? ਤੈਨੂੰ। ਹਾਂ, ਤੈਨੂੰ ਮਿਲਣ ਆਉਣਗੇ। ਕਿਹਨੂੰ ਮਿਲਣ ਆਉਣਗੇ? ਮੈਨੂੰ। ਹਾਂ, ਚਾਚੀ। ਤੇ ਭਈ ਉਹ ਹੁਣ ਆਉਣਗੇ ਮਿਲਣ, ਤੇ ਉਹਦੇ ਲਈ ਮੈਂ ਕਰਦੀ ਹਾਂ ਤਿਆਰੀ ਤੇ ਰੋਟੀ ਰੂਟੀ ਬਣਾਉਣੇ ਆਂਗੇ। ਸੋ ਆਪਾਂ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਬਣੇ ਰਹੋ ਚੈਨਲ ਦੇ ਨਾਲ ਕੰਟੀਨਿਊ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਨਵੇਂ ਵੀਡੀਓ ਦੇ ਨਾਲ, ਬਾਏ ਬਾਏ।
Bye bye.